ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਮੌਸਮ ਹੋਇਆ ਵਾ ਜੀ ਬੇਮਜਾਜ, ਨਾ ਇਹ ਹਟਦਿਆਂ 'ਚ ਹੈ, ਨਾ ਪੈਂਦਿਆਂ 'ਚ ਹੈ, ਨਾ ਪਵੇ ਤਾਂ ਠੀਕ ਹੀ ਹੈ। ਤੇ ਅੱਜ ਮਾਰਨਿੰਗ ਟਾਈਮ ਜੀ ਕੰਮ ਦੋਹੇ ਭੈਣਾਂ ਨੇ ਜੀ ਪੂਰਾ ਖਿੱਚਿਆ। ਤੁਸੀਂ ਦੇਖਦੇ ਹੋ ਪਿੱਛੇ ਤਾਮ ਝਾਮ ਆਹ ਟੰਗ ਤੇ ਕੱਪੜੇ, ਕੱਪੜਿਆਂ ਦੀ ਤਾਂ ਇੰਨਾ ਕੁ ਬੈਰੀ ਹੈ ਨਾ ਇਹ, ਪੁੱਛੋ ਕੁਛ ਨਾ। ਜਿਹੜਾ ਪਰਨਾ ਇੱਕ ਵਾਰ ਬੰਨ੍ਹ ਲਿਆ ਨਾ ਕੇਸ ਕੀ ਸਿਰ ਪਰ, ਮੁੜ ਕੇ ਮਜਾਲ ਆ ਬੰਨਣ ਦੇ ਦੂੰਗੀਆਂ, ਇੰਨੀਆਂ ਕਾਮੀਆਂ ਵੀ ਮਸ਼ੀਨ ਦੇ ਵਿੱਚ ਜਾਊਗਾ। ਮਸ਼ੀਨ ਧੰਨ ਦੀ ਵਿਚਾਰੀ ਜਿਹੜੀ ਚੱਲੀ ਜਾਂਦੀ ਹੈ ਡੱਕੇ ਡੋਲੇ ਖਾਂਦੀ। ਤੇ ਹੁਣ ਗੱਲ ਹੈਗੀ ਹੈ ਜੀ ਐਦਾਂ, ਅੱਜ ਮੌਸਮ ਹੈਗਾ ਖੁਸ਼ਕ ਜਿਹਾ ਮੌਸਮ ਹੋਇਆ ਵਾ ਤੇ ਕੁਛ ਦਿਲ ਕਰਦਾ ਵੀ ਕੋਈ ਵਧੀਆ ਜਿਹੀ ਆਈਟਮ ਬਣਾਈ ਜਾਵੇ, ਖਾਈ ਜਾਵੇ। ਪਰ ਮੈਨੂੰ ਪਤਾ ਵੀ ਇਹਨਾਂ ਦੇ ਇਹ ਤਾਂ ਸੋਚਦੀ ਹੈ ਨਾ ਵੀ ਹੁਣ ਸੰਦੀਪ ਦੇ ਕੰਨ ਇੱਧਰ ਹੀ ਹੋਣੇ ਆ ਵੀ ਮੁਰ ਮੁਰਦ ਮੁਰਦਾ ਬੋਲੂ ਕੱਫਣ ਫਾੜੂ, ਵੀ ਵਿੱਕੀ ਨੇ ਕੋਈ ਨਾ ਕੋਈ ਗੱਲ ਇਹੋ ਜਿਹੀ ਕਹਿ ਦੇਣੀ ਵੀ ਉਹਦੇ ਪਿੱਛੇ ਫਿਰ ਵਿਵਾਦ ਖੜਾ ਹੋ ਜਾਣਾ, ਲੜਾਈ ਹਾਏ ਲੜਾਈ।
ਹਾਂਜੀ ਹਾਂ, ਹੈਗੇ ਆ ਮੇਰੇ ਕੰਨ। ਲੜਾਈ
ਕੈਮਰਾ ਘੁਮਾਓ ਜੀ। ਸ਼ੁਕਰ ਆ ਵੀ ਸ਼ੁਕਰ ਆ। ਦੇਖੋ ਜੀ ਕਿਹੜੇ ਹਿਸਾਬ ਨਾਲ ਅੰਦਰ ਦਾ ਸਮਾਨ ਨਿਕਲਿਆ।
ਤੇ ਜਿਹੜੀ ਹਨੇਰੀ ਚੱਲੀ ਆ ਨਾ ਹਵਾ, ਮਿੱਟੀ ਮਿੱਟੀ ਕਰਤੀ ਹੈ।
ਹਾਂ, ਕੱਲ੍ਹ ਹਵਾਵਾਂ ਬਹੁਤ ਤੇਜ਼ ਚੱਲੀਆਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਹੈਗੇ ਹਾਂ ਜੀ ਕੱਪੜਿਆਂ ਦੇ ਵੈਰੀ, ਅਸੀਂ ਹੈਗੇ ਹਾਂ ਜੀ ਇਹ ਚੀਜ਼ ਦੇ ਵੈਰੀ, ਪਰਨਿਆਂ ਦੇ ਵੈਰੀ।
ਹੂੰ ਹੂੰ ਇਹ ਚੀਜ਼ ਦਾ ਮਤਲਬ ਅੱਛਾ
ਤੁਹਾਨੂੰ ਪਤਾ ਬਾਈ ਯਾਤਰਾ ਕਰਕੇ ਆਏ ਆ ਤੇ ਫਿਰ ਜਿਹੜੇ ਉਹਨਾਂ ਦੇ ਕੱਪੜੇ ਤੇ ਪਰਨੇ ਵਗੈਰਾ ਸਾਰੇ ਧੋਣੇ ਤੇ ਨਾ, ਕੱਲ ਆਪਾਂ ਕੱਪੜੇ ਹੀ ਧੋਤੇ।
ਹਾਂ ਠੀਕ ਹੈ। ਔਰ ਮੈਂ ਹੁਣ ਇੱਕ ਮੇਰੀ ਗੱਲ ਸੁਣ, ਮੈਂ ਬਾਹਰ ਕੱਪੜਿਆਂ ਪਰ ਲੈ ਜਾਣੀ ਗਾ ਕਹਾਣੀ, ਜਾ ਕੇ ਕੈਮਰਾ ਘੁਮਾਉਣਾ ਵੀ ਜਿਹੜੇ ਕੱਪੜੇ ਬਾਹਰ ਸੁੱਕਣੇ ਪਏ ਉਹਦੇ 'ਚ ਕਿੰਨੇ ਮੇਰੇ, ਕਿੰਨੇ ਤੁਹਾਡੇ, ਕਿੰਨੇ ਬਾਈ ਦੇ। ਸਾਰੇ ਤਾਂ ਬਾਈ ਦੇ ਹੈ ਨਹੀਂ।
ਅੱਛਾ, ਫਿਰ ਮੈਂ ਤੁਹਾਨੂੰ ਦੱਸਦਾ ਰਹੀ ਵੀ ਕੱਲ ਅਸੀਂ ਕੱਪੜੇ ਨਹੀਂ ਧੋਤੇ।
ਹਾਂ ਹੂੰ
ਕੱਲ ਪਿਆ ਤਾਂ ਮੌਸਮ ਖਰਾਬ, ਕਿਣੀ ਕਿਣਮਣੀ ਜੀ ਪੈਂਦੀ ਸੀ, ਉਹਦੇ ਵਿੱਚ ਫਿਰ ਕੱਪੜੇ ਧੋਣ ਸਮੈਲ ਆਈ ਜਾਂਦੀ ਹੈ।
ਸਮੈਲ ਆਉਣ ਲੱਗ ਗਈ ਤੁਹਾਨੂੰ, ਜ਼ਿਆਦੀਆਂ ਖੁਸ਼ਬੂ ਵਾਲੀਆਂ ਹੋ ਗਈਆਂ ਜੀ ਇਹ, ਜ਼ਿਆਦਾ ਹੀ ਖੁਸ਼ਬੂ ਵਾਲੀਆਂ ਹੋ ਗਈਆਂ ਬਾਈ।
ਅੱਛਾ, ਤੁਸੀਂ ਕਹਿਣ ਦਾ ਭਾਵ ਇਹ ਆ, ਨਹੀਂ ਤੁਹਾਡਾ ਕਹਿਣ ਦਾ ਭਾਵ ਆ ਵੀ
ਇਹ ਬਣ ਗਈਆਂ ਯੂ, ਇਹ ਤਕੜੀਆਂ ਬਣ ਗਈਆਂ ਯੂਟਿਊਬਰ।
ਨਹੀਂ, ਤੁਹਾਡਾ ਕਹਿਣ ਦਾ ਭਾਵ ਇਹ ਕਿ ਅਸੀਂ ਰੋਜ਼ ਕੱਪੜੇ ਧੋਈਏ, ਜੇ ਹੁਣ ਇੱਕ ਦਿਨ ਨਾਗਾ ਪਾਉਣ ਲੱਗ ਗਏ ਤਾਂ ਤੁਹਾਨੂੰ ਦੁੱਖ।
ਹਾਂ, ਰੋਜ਼ ਮੈਂ ਦੁੱਖ ਨਹੀਂ, ਇੱਕ ਦਿਨ ਨਾਗਾ ਨਹੀਂ, ਮੇਰੀ ਮਾਤਾ ਹਫ਼ਤੇ ਬਾਅਦ ਮਸ਼ੀਨ ਲਾਉਂਦੀ ਹੁੰਦੀ ਸੀ, ਪਰ ਜਦ ਤਾਂ ਮਸ਼ੀਨ ਹੈ ਵੀ ਨਹੀਂ ਸੀ, ਕੁਦਰਤੀ ਗੱਲ ਆ, ਨਿਕਲ ਗਿਆ ਦਿਮਾਗ ਦੇ ਵਿੱਚ ਹਫ਼ਤੇ ਬਾਅਦ ਇੱਕ ਵਾਰ ਕੱਪੜੇ ਧੋ ਹੁੰਦੇ ਤੇ ਐਤਵਾਰ ਨੂੰ ਨਾਲੇ ਸਾਡੀ ਨਲਾਈ ਧਲਾਈ ਵੀ ਨਾਲੇ ਹੁੰਦੀ ਸੀ।
ਹੈਂ। ਅੱਛਾ ਜੀ,
ਹੁਣ ਤਾਂ ਰੋਜ਼ ਨਿਆਣਿਆਂ ਨੂੰ ਵੀ ਪਾਣੀ 'ਚ ਡੋਬ ਦਿੰਦੇ ਸਾਜਰੇ ਉੱਠ ਕੇ।
ਜਦ ਨਿਆਣੇ ਨੀ ਨਾ ਲਿਬੜਦੇ ਨੀ ਤੇ ਨਿਆਣਿਆਂ ਨੂੰ ਪਤਾ ਤਾਂ ਵੀ ਅਸੀਂ ਕਿਹੜੇ ਦਿਨ ਨਹਾਉਣਾ, ਕਿਵੇਂ ਕੱਪੜੇ ਲਬੇੜਨੇ ਆ।
ਅੱਛਾ, ਹਾਂ,
ਹੁਣ ਤਾਂ ਨਿਆਣੇ ਚਾਰ ਚਾਰ ਕੱਪੜੇ ਬਦਲਦੇ ਆ ਦਿਹਾੜੀ 'ਚ।
ਜਦ ਤਾਂ ਸਾਰੇ ਕੱਚਾ ਹੁੰਦਾ ਤਾਂ ਹੁਣ ਤਾਂ ਹੋ ਵੀ ਪੱਕਾ ਗਿਆ ਬਸ।
ਹੁਣ ਉਹ ਵੀ ਚੰਗਾ ਨੀ ਲੱਗਦਾ, ਨਾ ਚਿੱਟੇ 'ਚ ਗੰਦ ਦਿਖਦਾ, ਨਾ ਨਿਆਣਿਆਂ ਤੇ ਗੰਦ ਦਿਖਦਾ।
ਕਿਆ ਨਹੀਂ ਚੰਗਾ ਲੱਗਦਾ? ਅੱਛਾ, ਹੁਣ ਗੱਲ ਸਾਡੀ ਜੀ ਪਹਿਲੀ ਗੱਲ, ਹੁਣ ਮੈਂ ਕਿਆ ਕਹਾਂ, ਮੈਂ ਜੀ ਸਮਝ ਤੇ ਬਾਹਰ ਆ ਕਹਾਣੀ ਵੀ ਇਹ ਤਾਂ ਸਾਡੀ ਪਹਿਲੀ ਸ਼ੁਰੂ ਹੋ ਗਈ ਗੱਲਬਾਤ।
ਵਧੀਆ ਨੀ ਲੱਗਦਾ ਉਹ ਚੀਜ਼। ਹਾਂਜੀ ਹਾਂ, ਲੜਾਈ। ਮੈਨੂੰ ਕੰਮ ਨਿਬੇੜ ਲੈਣ ਤੋਂ, ਗੱਲਾਂ ਦੇ ਵਿੱਚ ਨਾ ਪਾਓ। ਅੱਜ ਅਸੀਂ ਅਨੰਦਪੁਰ ਸਾਹਿਬ ਬਾਰੇ ਸੋਚਦੇ ਹਾਂ ਵੀ ਜਾਣਾ ਹੈ।
ਕੋਈ ਨਹੀਂ, ਇਹ ਇਹ ਪਤਾ ਚੱਕਰ ਕਿਆ ਜੀ, ਇਹ ਇਹਨਾਂ ਨੂੰ ਆਦਤ ਪੈ ਗਈ ਥੋੜੀ ਜਿਹੀ ਲੰਗਰ ਦਾ, ਲੰਗਰ ਛਕਣ ਦੀ, ਵੀ ਆਪ ਹੱਥ ਮਿਹਨਤ ਕਰਕੇ ਨਹੀਂ ਛਕਣ ਦਾ, ਵੀ ਇੱਕਣੀ ਫਰੀ ਤੇ ਹੀ ਮਿਲੀ ਜਾਵੇ ਬਸ, ਇੱਧਰ ਚੱਲ ਗਿਆ ਉੱਧਰ ਚੱਲ ਗਿਆ।
ਜੀ ਨਾ ਗੁਰੂ ਦਾ, ਨਾ ਜਿਹੜਾ ਗੁਰੂ ਦਾ ਲੰਗਰ ਖਾਂਦੇ ਆ ਨਾ, ਬੰਦੇ ਦਾ ਧੰਨ ਧੰਨ ਹੋ ਜਾਂਦਾ।
ਕਿਸਮਤ ਵਾਲੇ ਹੁੰਦੇ ਆ, ਉਹ ਵੀ ਗੱਲ ਵੱਖਰੀ ਹੈ, ਹਰ ਇੱਕ ਦੀ ਕਿਸਮਤ 'ਚ।
ਹਾਂ, ਸਾਰੇ ਰੋਗ ਬੰਦੇ ਦੇ ਟੁੱਟ ਜਾਂਦੇ ਆ, ਚਾਹੇ ਥੋੜਾ ਜਿਹਾ ਹੀ ਪ੍ਰਸ਼ਾਦ ਹੋਵੇ, ਚਾਹੇ ਪ੍ਰਸ਼ਾਦਾ ਹੋਵੇ।
ਹਾਂ ਹੂੰ ਹੂੰ ਗੱਲਾਂ ਗੱਲਾਂ ਦਾ ਕੜਾ
ਗੁਰੂ ਦਾ ਖਾਣਾ ਜ਼ਰੂਰੀ ਹੈ। ਗੱਲਾਂ ਦਾ ਕੜਾਹ। ਅੱਛਾ ਜੀ, ਕੜਾਹ।
ਅਵਲ ਮੇਰੇ ਮੇਰੇ ਇਹ ਗੱਲ ਉਹ ਨਹੀਂ, ਜਿਹੜਾ ਆਪ ਤਿਆਰ ਕਰਦੇ ਆ ਘਰ ਦੇ ਵਿੱਚ, ਉਹ ਵੀ ਗੁਰੂ ਦਾ ਲੰਗਰ ਹੀ ਹੁੰਦਾ।
ਹਾਂਜੀ ਹਾਂ,
ਜੇ ਤੁਸੀਂ ਵਾਹਿਗੁਰੂ ਵਾਹਿਗੁਰੂ ਕਰਦੇ, ਜੇ ਵਾਹਿਗੁਰੂ, ਉਹ ਯਾਰ ਮੇਰੀ ਗੱਲ ਸੁਣੋ, ਜੇ ਵਾਹਿਗੁਰੂ ਵਾਹਿਗੁਰੂ ਕਰਕੇ ਜਪੂਗੇ, ਜੇ ਉੱਥੇ ਕਰੀ ਜਾਵੇ ਇਹ ਦੀਦੀ ਹੈਂ ਤੂੰ ਉੱਥੇ ਨੂੰ ਗਈ ਤੀ ਦੀਦੀ ਕਿਆ ਬਣਿਆ, ਹੈਂ ਉਹਨੇ ਤੈਨੂੰ ਕਿਆ ਕਿਹਾ, ਉਹ ਸੰਦੀਪ ਤੂੰ ਉੱਥੇ ਗਈ ਤੀ ਕਿਆ ਬਣਿਆ, ਜੇ ਕਰੀਏ ਚੁਗਲੀ ਹੋ ਕੇ ਇੱਕ ਦੂਜੇ ਦੀਆਂ।
ਆਪਾਂ ਭੋਗ ਲਵਾਉਂਦੇ ਆ, ਮੈਂ ਮੰਨਦੀ ਆ ਆਪਾਂ ਪ੍ਰਸ਼ਾਦ। ਹਾਂਜੀ।
ਲੋ ਡਾਕਟਰ ਸਾਹਿਬ ਆ ਗਏ ਜੀ ਸਾਡੇ। ਹਾਂਜੀ ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ ਤਾਂ ਬੁਲਾ ਦਿਓ।
ਪਿਆਰ ਚੱਕ ਲੈਂਦੀ ਹੈ।
ਡਾਕਟਰ ਸਾਹਿਬ ਤੁਸੀਂ ਕਰਦੇ ਕਿਆ ਫਿਰਦੇ ਆ? ਹੈਂ, ਇਹ ਡਾਕਟਰ ਸਾਡਾ ਬਹੁਤ ਖਰਾਬ ਹੋ ਗਿਆ। ਪਹਿਲਾਂ ਸਤਿ ਸ੍ਰੀ ਅਕਾਲ ਬੁਲਾ ਦਿੰਦੇ ਪੁੱਤ, ਪਹਿਲਾਂ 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 ਨਹੀਂ, ਫੇਰ ਫੇਰ ਪਹਿਲਾਂ ਸਤਿ ਸ੍ਰੀ ਅਕਾਲ। ਹੈਂ, ਆਲੂ ਕਿਆ ਕਰਨੇ ਦਾ? ਇਹਦਾ ਜੁੱਤੀ ਵਾਲੇ ਰੰਗ ਕੋਲ ਬਹਿ ਗਈ ਅੜ ਕੇ।
ਇੱਥੇ ਝਾੜੂ ਲਾਉਣਾ ਜੀ ਮੈਂ ਮੈਂ ਵਿਹਲੀ ਨਹੀਂ।
ਗੱਲ ਉਹ ਨਹੀਂ ਹੈਗੀ, ਗੱਲ ਉਹ ਨਹੀਂ ਹੈਗੀ। ਮੇਰੀ ਗੱਲ ਸੁਣੋ, ਮੈਂ ਬੇਲੀ ਵਾਲੀ ਗੱਲ ਹੁਣ ਵਿੱਚੇ ਆ ਗਈ ਵੀ ਮੈਂ ਕਹਿੰਦਾ ਵੀ ਜੀ ਪ੍ਰਸ਼ਾਦਾ ਤੁਸੀਂ ਵਾਹਿਗੁਰੂ ਵਾਹਿਗੁਰੂ ਕਰਕੇ ਛਕੋਗੇ, ਠੀਕ ਹੈ ਜੀ, ਛਕੋਗੇ ਵੀ, ਛਕਾਉਂਗੇ ਵੀ ਤੇ ਬਣਾਉਂਗੇ ਵੀ।
ਹਾਂ, ਆਸ਼ੀਰਵਾਦ ਜਦੋਂ ਲੱਗੋ ਦੁਬਾਰਾ।
ਸਾਡੀ ਜਿਹੜੀ ਸੁੱਧ ਬੁੱਧ ਆ ਨਾ, ਸੁੱਧ ਬੁੱਧ ਨੂੰ ਬਹੁਤ ਸ਼ਾਂਤੀ ਮਿਲੂਗੀ ਜੇ ਅਸੀਂ ਉਹੀ ਇੱਧਰ ਉੱਧਰ ਦੀਆਂ ਗੱਲਾਂ ਕਰਦੇ ਨੇ, ਪ੍ਰਸ਼ਾਦੇ ਬਣਾ ਲਏ, ਇੱਧਰ ਉੱਧਰ ਦੀ ਸਾਡੇ ਮਨ 'ਚ ਖਿਆਲ ਆਈ ਜਾਣੇ, ਇੱਧਰ ਉੱਧਰ ਦੇ ਅਸੀਂ ਕੰਮ ਕਰਦੇ ਫਿਰੀ ਜਾਣਾ, ਉਹ ਸਵਾਦ ਜਿਹਾ ਨਹੀਂ ਆਉਂਦਾ ਹੈਗਾ ਫਿਰ ਗੱਲ ਦਾ।
ਹਾਂਜੀ, ਇਹ ਤਾਂ ਹੈ।
ਹੈਂ,
ਤਾਂ ਹੀ ਤਾਂ ਅਸੀਂ ਕਹਿੰਦੇ ਹਾਂ ਗੁਰਦੁਆਰੇ 'ਚ ਜਾ ਕੇ ਵਾਹਿਗੁਰੂ ਨਿਕਲ ਕੇ ਪ੍ਰਸ਼ਾਦਾ ਛਕ ਹੁੰਦਾ ਹੈ। ਘਰੇ ਤਾਂ ਲੜਦੇ ਰਹਿੰਦੇ ਆਪਾਂ, ਕਦੇ ਕਿਸੇ ਨਾਲ ਲੜ ਪਏ, ਕਦੇ ਕਿਸੇ ਨਾਲ ਲੜ ਪਏ।
ਉਹ ਮੇਰੀ ਉਂਗਲੀਆਂ ਨੂੰ ਤਾਂ ਸੁੱਖੋ ਭੈਣ ਜੀ, ਕਿਆ ਹੋ ਗਿਆ ਸੁੱਖੋ ਭੈਣ ਜੀ? ਬੜੀ ਠੰਡੀ ਠੰਡੀ ਜਿਹੀ
ਉਹ ਸੋਚਦੀ ਹੈ ਵੀ ਮੈਂ ਹੁਣ ਵਿੱਕੀ ਨੂੰ ਖੜਕਾਵਾਂ।
ਲੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਹਦਾ ਵਿੱਕੀ ਨੂੰ ਖੜਕਾਉਣਾ।
ਮੰਨੂ ਮੰਨੂ ਕਾਹਨੂੰ ਖੜਕਾਉਣਾ। ਮੈਂ ਤਾਂ ਦੇਖੋ, ਮੈਂ ਤਾਂ ਇੱਕ ਗੱਲ ਕਹਿਣੀ ਸੀ ਜੀ ਇਹਨਾਂ ਨੂੰ ਵੀ ਇਹ ਇੱਕ ਸੰਦੀਪ ਦਾ ਤਾਂ ਦੱਖਣ ਚੱਲਣ ਕਰਕੇ ਜੀ ਤੁਹਾਨੂੰ ਪਤਾ ਹੈ ਵੀ ਜਿਹੜੇ ਤੇ ਸੱਟਾਂ ਸੁੱਟਾਂ ਦਿਮਾਗ 'ਚ ਵੱਜੇ ਹੋਈਆਂ ਪੁਰਾਣੀਆਂ, ਉਹਦੇ ਕਰਕੇ
ਉਹ ਉਹ ਪਾਗਲ ਹੋ ਜਾਂਦੀ ਹੈ, ਕਹਿਣ ਦਾ ਭਾਵ ਇਹ ਤਾਂ ਨਾ ਮੈਂ ਸਮਝਦੀ ਸੀ ਬੁੱਗੇ ਵੀ ਤਾਂ ਹੀ ਮੇਰੀ ਉਂਗਲੀਆਂ ਤੋੜਦੀ ਐ ਇਹ।
ਉਹ ਨਾ ਨਾ ਉਹ ਉਹਨਾਂ ਨੇ ਨਹੀਂ, ਉਹ ਨਹੀਂ
ਗੱਲ ਇਹ ਹੈ ਜੀ, ਠੀਕ ਹੈ।
ਨਹੀਂ ਨਹੀਂ ਨਹੀਂ, ਇਹਦੇ ਸੱਟਾਂ ਸੁੱਟਾਂ ਜਿਹੜੀਆਂ ਵੱਜੀਆਂ ਹੋਈਆਂ ਉਹ ਦਰਦ ਕਰੀ ਜਾਂਦੀ ਇਹਦੇ ਦੱਖਣ ਚੱਲਣ ਕਰਕੇ। ਸੁੱਖੋ ਭੈਣ ਜੀ ਦਾ ਥੋੜ੍ਹਾ ਜਿਹਾ ਜਿਹੜੀ ਟੌਂਸਰਾਂ ਦੀ ਦਿੱਕਤ ਆ ਜੀ, ਉਹ ਤੁਸੀਂ ਬਾਤ 'ਤੇ ਪਤਾ ਹੀ ਲੱਗ ਗਿਆ ਹੋਣਾ ਤੁਹਾਨੂੰ ਵੀ ਗਲਾ ਕੁਛ ਮੌਸਮ ਆ, ਇਹ ਮੌਸਮ ਦੇ ਵਿੱਚ ਆ ਕੇ ਇਹਨਾਂ ਨੂੰ ਦਿੱਕਤ ਹੋ ਜਾਂਦੀ, ਜਾਂ ਕਣਕਾਂ ਦਾ ਵਿੱਚ ਮੌਸਮ ਅਪਸੈਟ ਜਿਹਾ ਹੁੰਦਾ, ਗਰਦ ਗੁਰਦ ਜਿਹੀ ਆਉਣੀ ਸ਼ੁਰੂ ਹੋ ਜਾਂਦੀ ਹੈ, ਫਿਰ ਇਹਨਾਂ ਨੂੰ ਦਿੱਕਤ ਹੋ ਜਾਂਦੀ ਕਰੇਟ।
ਗਰਦ।
ਪਰ ਮੈਂ ਚਾਹੁੰਦਾ ਵੀ ਅੱਜ
ਹਾਂ, ਕਿਆ ਚਾਹੁੰਦੇ ਹੋ ਤੁਸੀਂ?
ਵੀ ਪਾਣੀ ਹੱਥੀਂ ਆਇਆ, ਵੀ ਪਾਣੀ ਹੱਥੀਂ ਪ੍ਰਸ਼ਾਦੇ ਬਣ ਜਵੇ ਜੀ ਅੱਜ।
ਚਾਹੁੰਦੇ ਕਿਆ ਤੁਸੀਂ? ਤੁਹਾਨੂੰ ਪਤਾ ਪਾਪਾ ਜੀ ਪ੍ਰਸ਼ਾਦਾ ਛਕ ਗਏ, ਵੀਰ ਜੀ ਵੀ ਛਕ ਗਏ, ਕਰਨ ਵੀ ਛਕ ਗਿਆ ਤੇ ਭੋਗ ਵੀ ਲੱਗ ਗਿਆ, ਤੇ ਹੁਣ ਤੁਹਾਡੇ ਵਾਸਤੇ ਸੀ ਜੀ ਪ੍ਰਸ਼ਾਦਾ ਤਿਆਰ ਕਰਨਾ ਜੀ।
ਹਾਂ ਹਾਂ ਹਾਂਜੀ, ਅੱਛਾ ਜੀ। ਹਾਏ,
ਹਾਂਜੀ,
ਕਿੰਨੀ ਬੜੀ ਗੱਲ ਕਹਿਤੀ, ਮੇਰੇ ਦਿਲ ਪਰ ਸੱਟ ਲੱਗੀ।
ਕਾਹਦੀ?
ਮੇਰੇ ਵਾਸਤੇ ਨੇ ਕਹਿੰਦੀ ਪ੍ਰਸ਼ਾਦਾ ਤੁਹਾਡੇ ਵਾਸਤੇ ਤਿਆਰ ਕਰਨਾ, ਹੋਰ ਤਾਂ ਕਿਹਦੇ ਵਾਸਤੇ ਕਰਨਾ?
ਨਾ, ਮੈਂ ਤੁਹਾਨੂੰ ਪੁੱਛਦੀ ਆ ਵੀ ਸਾਰਿਆਂ ਨੇ ਤਾਂ ਜੀ ਰੋਟੀਆਂ ਖਾ ਲੀਆਂ, ਹੁਣ ਤੁਸੀਂ ਕਹਿੰਦੇ ਹੋ ਪਾਣੀ ਹੱਥੀ ਰੋਟੀ ਖਾਣੀ ਆ।
ਹਾਏ ਹਾਏ, ਤੁਸੀਂ ਤਿੰਨ ਜਣੀਆਂ ਰਹਿੰਦੀਆਂ, ਬਾਈ ਨੇ ਵੀ ਛਕ ਲੈਣੀ ਜਦ ਬਣਦੀ ਹੁੰਦੀ ਨਾ ਗਰਮ ਗਰਮ ਹੈ।
ਹਾਂਜੀ,
ਪਰ ਬਾਈ ਜੀ ਕਿੰਨੇ ਪ੍ਰਸ਼ਾਦੇ ਛਕ ਕੇ ਗਏ ਪਤਾ?
ਇੱਕ
ਫੇਰ ਇਹਦਾ ਮਤਲਬ ਉਹਨਾਂ ਨੇ ਪ੍ਰਸ਼ਾਦਾ ਛਕ ਲਿਆ।
ਨਾ ਛਕਣਾ ਉਹਨਾਂ ਨੇ ਨਹੀਂ, ਕਹਿਣ ਦਾ ਭਾਵ ਇਹ ਹੈ ਕਿ ਹੁਣ ਜਿਹੜੀ ਮੱਖਣੀ ਤੁਹਾਨੂੰ ਦਿਖਦੀ ਹੈ
ਫੇਰ ਫੇਰ ਹਾਂ, ਫਰਿੱਜ 'ਚ ਪਈ ਰੜਕਦੀ ਹੈ ਫਰਿੱਜ।
ਉਹ ਮੈਨੂੰ ਪਤਾ ਪਾਣੀ ਹੱਥੀ ਰੋਟੀਆਂ ਮੂੰਹ 'ਚ ਪਾਣੀ ਕਾਹਤੇ ਆਉਂਦਾ ਇਹਨਾਂ ਨੇ।
ਹਾਂ, ਲੈ ਮੀਂਹ ਨਹੀਂ ਆਇਆ। ਇਹ ਇਹ ਆਲੂ ਪਿਆਜ਼ ਪਤਾ ਨਹੀਂ ਇਹਨੇ ਕਿਆ ਕਿਹੜੇ ਚੱਕਰਾਂ 'ਚ ਫਸੀ ਵੀ ਹੈ। ਲੈ ਰੀਤ
ਹੁਣ ਦੇਖੀ ਕਟਾਈ ਹੋਣੀ, ਪਹਿਲੇ ਨਹੀਂ ਕੰਮ ਨਿਬੜਦਾ ਮੇਰਾ ਤਾਂ।
ਕਿਆ ਕਰਨਾ ਫਿਰ?
ਦੱਸੋ ਕਿਆ ਕਰਨਾ ਫਿਰ?
ਕਿਆ ਕਰਨਾ ਭਾਈ ਹੁਣ, ਮੈਨੂੰ ਤਾਂ ਆਪ ਨਹੀਂ ਸਮਝ ਲੱਗਦੀ ਵੀ ਕਿਆ ਬਣੂਗਾ।
ਐ ਕਰੋ ਫਿਰ, ਮੈਂ ਲਾਦਾ ਝਾੜੂ ਪੋਚਾ ਤੇ ਤੁਸੀਂ ਆਟਾ ਗੁੰਨੋ।
ਹਾਂ ਹਾਂ, ਚਲੋ ਜੀ, ਇਹ ਤਾਂ ਹੁਣ ਅੱਜ ਕਿੱਥੇ ਆ ਗਿਆ ਮੀਂਹ? ਪਹਿਲਾਂ ਸਤਿ ਸ੍ਰੀ ਅਕਾਲ ਬੁਲਾ, ਮੀਂਹ 'ਚ ਹਟ ਜਾਣਾ, ਸਤਿ ਸ੍ਰੀ ਅਕਾਲ ਬੁਲਾ ਦੇ ਉੱਪਰ।
ਰੱਬ ਨੂੰ ਘਰ ਰਹਿਣ ਦੇ, ਘਰ ਰਹਿਣ ਦੇ,
ਕਹਿ ਕਹਿ ਵਾਹਿਗੁਰੂ ਜੀ ਮੀਂਹ ਨਾ ਪਾਓ, ਕਹਦੇ ਪਹਿਲਾਂ, ਕਹਿ ਦੇ, ਕਹਿ ਵਾਹਿਗੁਰੂ ਜੀ ਮੀਂਹ ਨਾ ਪਾਓ, ਕਹਿ ਦੇ, ਕਹਿ ਕਹਿ ਵਾਹਿਗੁਰੂ ਮੀਂਹ ਨਾ ਪਾਓ।
ਕਿ ਵਾਹਿਗੁਰੂ ਮੀਂਹ ਨਾ ਪਾ,
ਨੋ ਸਤਿ ਸ੍ਰੀ ਅਕਾਲ ਬੁਲਾ ਦੇ ਫਿਰ।
ਮੈਂ ਵੀ ਨਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਕਹਿ, ਸਤਿ ਸ੍ਰੀ ਅਕਾਲ ਵੀ ਕਿਹਾ ਕਰ। ਹਾਂ ਆ ਦੇਖ ਗੁੱਟਾ ਕਰਿਆ ਵਾ ਮੇਰੇ ਪੁੱਤ ਨੇ, ਚਲੇ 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 ਕੱਲ ਦੇ ਲੱਕੜੀ ਲੱਕੀ ਬਿੱਦਾ ਹੈ।
ਇਹ ਹੁਣ ਨਾ ਆਊਗੀ ਜੀ।
ਚਲੋ ਹੁਣ ਕਹਿੰਦੇ ਵੀ ਕੁਛ ਪਾਉਣ ਵਾਸਤੇ ਮਿਹਨਤ ਤਾਂ ਕਰਨੀ ਪੈਂਦੀ ਹੈ।
ਹਾਂਜੀ, ਮੈਂ ਵੀ ਤਾਂ ਉਹੀ ਕਹਿਣ ਲੱਗੀ ਸੀ। ਮੈਂ ਜੀ ਇਹਨਾਂ ਨੂੰ ਹੁਣ ਬਹੁਤ ਵਧੀਆ ਗਰਮਾ ਗਰਮ ਪ੍ਰਸ਼ਾਦਾ, ਉੱਪਰ ਮੱਖਣੀ, ਮਿਰਚਾਂ ਰਾਦੇ ਦੀ ਚਟਣੀ, ਹਾਂ ਪਿਆਜ਼ ਤੇ ਹੈਂ ਖਾ ਲਈ, ਖਾ ਲਈ, ਚੱਲ ਬੁੱਗਾ ਖਾ ਲਈ।
ਹਾਂ ਆਹ ਆਹਾ ਆਹਾ, ਮੈਂ ਕਿਹੜੀ ਕਿਹੜੀ ਰੱਜ ਜਲਾ ਰੱਜ ਜਲਾ ਮੈਂ ਕਿਹੜੀ ਬਲਾ ਦਾ।
ਢਿੱਡ ਦੇਖ ਕਿੱਡਾ ਹੋ ਗਿਆ ਜੀ ਇੱਕੋ ਲੱਤ।
ਇੱਕੋ ਲੱਤ ਰਿਹਾ। ਬਹੁਤ ਮਿਹਨਤ ਕਰੀ ਆ, ਬਹੁਤ ਮਿਹਨਤ ਕਰੀ ਆ ਢਿੱਡ ਕਰਨ ਵਾਸਤੇ,
ਓ ਕਹਿੰਦੇ ਵਜਨ ਵੱਧਦਾ ਛੇਤੀ, ਘਟਾਉਣਾ ਬਹੁਤ ਔਖਾ।
ਪਰ ਠੀਕ ਹੈ, ਘਟਦਾ ਨਹੀਂ।
ਹੁਣ ਘਟਦਾ ਨਹੀਂ, ਵਧੀ ਜਾਂਦਾ।
ਵਜਨ ਤਾਂ ਨਹੀਂ ਵਧਿਆ, ਵਜਨ ਤਾਂ ਮੇਰਾ ਉੱਥੇ ਖੜਾ ਸਤਾਨਵੇਂ ਅਠਾਨਵੇਂ ਨੜਿਨਵੇਂ ਬਸ। ਆ ਗਰਮੀਆਂ 'ਚ ਕੁਆਂਟਲ ਹੋ ਲਿਆ, ਉਹ ਤੋਂ ਬਾਅਦ ਹੁਣ ਫੇਰ ਮੈਂ ਕਹਿੰਦਾ ਅਠਾਨਵੇਂ ਦੇ ਲਗਭਗ ਹੋਣਾ ਹੈ।
ਮੇਰਾ ਵੱਧਿਆ
ਮੇਰਾ ਘੱਟੋ ਘੱਟ ਵੀਹ ਸਾਲ ਦਾ ਇਹਦੇ ਵਿੱਚੇ ਵਿੱਚ ਖੜਾ ਸਤਾਨਵੇਂ ਪਚਾਨਵੇਂ।
ਤੇ ਮੇਰਾ ਕਿਵੇਂ ਘਟਾਉਂਗੇ?
ਦੇਖੀ ਜਾਊਗੀ,
ਹਾਂ, ਮੈਨੂੰ ਪਤਾ ਉਹਨੇ ਕਹਿਣਾ ਤਾਂ ਮੈਂ ਸਰ ਇਹ ਕਿਹਾ ਤਾਂ ਇਹ ਜਾਣਦੀ ਆ ਮੈਂ ਤੈਨੂੰ ਅੱਗੇ
ਕਿਆ ਕਹਿ ਸਕਦਾ ਵੀ ਮੈਂ ਕਹਿ ਨਹੀਂ ਲੈ ਹੁਣ ਮੈਂ। ਨਾ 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 ਨੌ ਨੌ ਦੇਖ, ਮੈਨੂੰ ਟੀਕੇ ਪੰਦਰਾਂ ਅਠਾਰਾਂ ਇਕੱਠੇ ਲਾਉਣੇ ਪੈਣੇ ਥੋੜੇ।
ਤੋੜਤਾ ਨਾ ਇੰਨਾ ਮਾਸ ਦੀ ਚਮੜੀ ਕੜੀ ਆ।
ਚਲੋ ਠੀਕ ਆ ਜੀ, ਹੁਣ ਮੈਂ ਦੇਖਦਾ, ਮੈਂ ਆਟਾ ਗੁੰਨ ਲਵਾਂ, ਫੇਰ ਮਿਲਦੇ ਆ ਤੁਹਾਨੂੰ। ਲਓ ਜੀ, ਆਪਾਂ ਆਪਾਂ ਆਪਣੀ ਡਿਊਟੀ ਪਰ ਹੋ ਗਏ ਹਾਜ਼ਰ। ਮੈਂ ਚੱਲ ਆਟਾ ਗੁੰਨ ਕੇ ਦੇ ਦਿੰਦਾ ਹੁਣ, ਫਿਰ ਵੀ ਉਹਦੇ ਪਰ ਕੰਮ ਦਾ ਕੱਲੀ ਪਰ ਜ਼ੋਰ ਆ। ਭਾਬੀ ਜੀ ਦੀ ਸਿਹਤ ਅੱਜ ਕੁਛ ਠੀਕ ਨਹੀਂ ਹੈਗੀ। ਮੈਂ ਹੁਣ ਜਿਹੜੀ ਪਾਣੀ ਹੱਥੀ ਰੋਟੀ ਆ, ਉਹਦੇ 'ਚ ਕਹਿੰਦਾ ਜਿੰਨਾ ਸਮਾਨ ਪੈ ਜਾਵੇ ਉਨਾ ਘੱਟ ਹੈ। ਆ ਕੁਛ ਤਾਂ ਪਿਆਜ਼ ਕਰ ਲਿਆ ਜੀ ਮੈਂ ਬਰੀਕ, ਆ ਕੋ ਧਨੀਆ ਤਾਂ ਹੈ ਨਹੀਂ, ਤੇ ਆ ਪੁਦੀਨੇ ਦਾ ਹੀ ਬਣਾਤਾ ਮੈਂ। ਆ ਪੇਸਟ ਤਿਆਰ ਕਰ ਲਿਆ ਜੀ, ਹਰੀਆਂ ਮਿਰਚਾਂ ਐਂਡ ਅਦਰਕ, ਇਹ ਸਾਰਾ ਇਹਦੇ ਵਿੱਚੇ ਪੈਣਾ ਆਟੇ ਦੇ। ਇਹ ਆਟਾ ਹਜੇ ਮੈਨੂੰ ਜ਼ਿਆਦਾ ਲੱਗਦਾ ਥੋੜ੍ਹਾ ਜਿਹਾ, ਵੀ ਇਹਨੂੰ ਘਟਾਇਆ ਤਾਂ ਗੁੰਨੇ ਦਿੰਦਾ, ਸ਼ਾਮ ਨੂੰ ਬਹਾਨੇ ਨਾਲ ਹੋਰ ਬਣ ਜੂਗੀ। ਚੱਲ ਵੀ ਵਾਹਿਗੁਰੂ ਸਤਿਨਾਮ, ਬਰਕਤ ਬਾਬਿਆਂ ਦਾ ਲੰਗਰ ਬਣਾ ਇੱਕ ਨੰਬਰ ਹੈ। ਸਤਿਨਾਮ ਵਾਹਿਗੁਰੂ। ਚਲੋ ਤੂੰ ਵੀ ਵਿੱਚ ਹੈ ਆ ਵੀ ਥੋੜਾ ਜਿਹਾ ਜੀਰਾ ਸਵਾਦ ਮੁਤਾਬਕ ਆਪਣੇ, ਬਸ ਜਿਹੜਾ ਸਮਾਨ ਪਾਓ ਵੀ ਹਾਜ਼ਮ ਹੋ ਜਾਵੇ। ਥੋੜੀ ਜਿਹੀ ਪਾ ਲਓ ਵਿੱਚ, ਪਰ ਹਰੀ ਮਿਰਚ ਪਾਤੀ ਨਾ, ਚਲੋ ਲਾਲ ਵੀ ਪਾ ਦਿੰਦੇ ਹਾਂ, ਕੋਈ ਚੱਕਰ ਨਹੀਂ। ਨੂਣ ਇਹ ਵੀ ਆਪਣੇ ਸਵਾਦ ਮੁਤਾਬਕ ਪਾਉਣਾ ਜੀ ਤੁਸੀਂ। ਮੈਨੂੰ ਦੇਖ ਕੇ ਨਾ ਵੀ ਚਮਚੇ ਭਰ ਭਰ ਸੱਟੀ ਜਾਂਦਾ ਵਿੱਕੀ ਕਿਤੇ ਆਪੇ ਦੇ ਕੋਲੇ। ਸਤਨਾਮ ਵਾਹਿਗੁਰੂ। ਵੈਸੇ ਮੈਨੂੰ ਨੂਣ ਘੱਟੇ ਲੱਗਦਾ। ਹਾਏ, ਮੇਰੀ ਪਰਾਤ ਰਹਿ ਗਈ ਛੋਟੀ ਹੁਣ, ਹੈਂ ਆਟਾ ਹੋ ਜਾਣਾ ਜ਼ਿਆਦਾ, ਇਹ ਪੰਗਾ ਹੋਣਾ ਮੈਨੂੰ। ਚੱਲ ਭਰਾਵਾ, ਤੂੰ ਤਾਂ ਚੜ੍ਹਦਾ ਉੱਪਰ ਨੂੰ ਥੋੜਾ ਜਿਹਾ। ਸਤਨਾਮ ਵਾਹਿਗੁਰੂ। ਇਹ ਵੀ ਕੰਮ ਹਰ ਕੋਈ ਸਿੱਖੇ ਨਾ, ਪਰ ਚਾਹੀਦਾ ਵੀ ਹੈ, ਜ਼ਰੂਰੀ ਹੈ। ਕਈ ਵਾਰ ਬੰਦਾ ਕੋਈ ਇਹੋ ਜਿਹੀ ਦੁਵਿਧਾ 'ਚ ਫਸ ਜਾਂਦਾ ਵੀ ਆਪ ਬਣਾ ਕੇ ਖਾਣੀ ਪੈ ਜਾਵੇ, ਜੇ ਕੁਛ ਆਉਂਦਾ ਹੋਊਗਾ ਤਾਂ ਹੀ ਬਣਾ ਸਕਦਾ, ਜੇ ਨਾ ਆਉਂਦਾ ਹੋਵੇ ਫਿਰ ਫਿਰ ਮੁਸ਼ਕਲ ਹੋ ਜਾਂਦਾ। ਆਟਾ ਜ਼ਿਆਦਾ ਤਾਂ ਲੱਗ ਗਈ ਆਪਣਾ ਦੌ ਮਾਰਨ ਵਿੱਚ ਇਹ ਕੱਚਾ ਆਟਾ ਨਹੀਂ ਖਾਈ ਜਾਂਦਾ ਪੁੱਤ, ਤਾਂ ਮੰਮਾ ਕਾਈ ਕਰਦੀ ਹੈ ਤੇਰੀ। ਹਾਂ, ਚੂਰੀ ਨਹੀਂ ਪਤਾ ਨਹੀਂ ਚੂਰੀ ਚੂਰੀ ਕਰੀ ਜਾਂਦੀ ਹੈ ਜੀ। ਇਹ ਦੌ ਮਾਰਨ ਲੱਗੀ ਵੀ ਬੜਾ।
ਦੇਖੀ ਜਾਓਗੇ ਹੁਣ ਮਿਹਨਤ ਤਾਂ ਕਰਤੀ ਪੂਰੀ, ਅੱਖਾਂ ਬੰਦ ਕਰਕੇ ਸਿੱਟਤਾ ਨੂਣ, ਅੱਖਾਂ ਬੰਦ ਕਰਕੇ ਸਿੱਟਤੀਆਂ ਮਿਰਚਾਂ ਵਿੱਚ। ਹੁਣ ਜ਼ਿਆਦਾ ਖਾਵਾਂਗੇ ਫੇਰ ਪਤਾ ਲੱਗਣਾ ਵੀ ਕਿਆ ਬਣਿਆ ਇਹਦਾ। ਹਾਂ, ਕਿਆ ਚੀਜ਼, ਕਿਆ ਕਿਆ ਖਾਣਾ? ਦੇ ਦੇ ਦੇਖ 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 ਜੂਨਾ ਪੈਣੀ ਆ। ਲੈ ਫੜਾ ਦੇ ਦੇ ਪੱਪੂ ਮੈਨੂੰ ਆਈ। ਤੂਰੀ ਨਹੀਂ ਹੈਗੀ ਉਹ ਤਾਂ ਆਟਾ ਹੈ। ਹਾਂ, ਆਟਾ ਹੈ, ਕੱਚਾ ਆਟਾ ਹੈ। ਇਹ ਜਦ ਪੱਕ ਜੂਗਾ ਰੋਟੀ ਬਣੂਗੀ ਫੇਰ ਖਾਣੀ, ਠੀਕ ਆ? ਹੋ ਠੀਕ ਆ। ਮੇਰੇ ਤਾਂ ਮੂੰਹ 'ਚ ਪਾਣੀ ਹੋਇਆ ਹੀ ਜਾਂਦਾ। ਜਦ ਬਣੂਗੇ ਜਦ ਦੀਆਂ ਗੱਲਾਂ। ਵਾਹਿਗੁਰੂ। ਲੋ ਜੀ, ਆਟਾ ਹੋ ਗਿਆ ਰੈਡੀ। ਇਹਨੂੰ ਇੱਕ ਵਾਰ ਫੇਰ ਮੁੱਠੀ ਦੇਣੀ ਪੈਣੀ ਬਾਅਦ ਦੇ ਵਿੱਚ। ਉਹ ਹੁਣ ਜ਼ਿਆਦਾ ਚੁੱਲ੍ਹੇ ਕੋਲ ਜਾਊਗਾ ਕੰਮ, ਇਹ ਜਦੇ ਚੱਲੂਗਾ। ਦੇਖਦਾ ਵਿੱਚ ਧਨੀਆ, ਧਨੀਆ ਕੇ ਪੁਦੀਨਾ, ਪਿਆਜ਼, ਅਦਰਕ ਦਾ ਪੇਸਟ ਔਰ ਮਿਰਚਾਂ ਦਾ ਪੇਸਟ ਤਾਂ ਕਰ ਦੇਣਾ, ਉਹ ਤਾਂ ਹੁਣ ਮੂੰਹ 'ਚ ਜਾਏ ਤੇ ਪਤਾ ਲੱਗੂਗਾ। ਚਲੋ ਹੁਣ ਸੰਦੀਪ ਨੂੰ ਕੰਮ ਨਿਬੇੜ ਲੈਣ ਥੋੜ੍ਹਾ ਜਿਹਾ। ਇਹਨੂੰ ਮੈਂ ਚੁੱਲ੍ਹਾ ਬਾਲਦਾ, ਗੈਸ ਪਰ ਨਹੀਂ ਬਣਾਉਣੀ ਹੈਗੀ, ਗੈਸ ਪਰ ਤਾਂ ਸਵਾਦ ਕੁਛ ਹੋਰੇ ਬਣ ਜਾਣਾ ਇਹਨਾਂ ਦਾ। ਹੈਂ ਪੀਸ ਕਿਆ ਪੀਸ ਪੀਸ ਨਹੀਂ ਹੋਣਾ, ਨਹੀਂ ਪੀਸ ਪੀਸ ਪੂਸ ਕੋਈ ਨਹੀਂ ਹੈਗਾ। ਜਿਹੜੀ ਗੱਲ ਗਲਤ ਆ ਉਹ ਗਲਤ ਆ। ਨਹੀਂ ਪੀਸ ਪੂਸ ਪੀਸ ਕੋਈ ਨਹੀਂ, ਕੋਈ ਪੀਸ ਪੂਸ ਨਹੀਂ। ਉਧਰ ਥੱਲੇ ਦੇਖੋ ਇਹਦਾ ਸਟੈਂਡ ਕਿਆ ਬਣਾਇਆ ਹੋਇਆ ਜੀ। ਇਹਨੂੰ ਲਈ ਫਿਰੀ ਜਾਂਦੀ, ਇੱਕੜੀ ਬੈੱਡ ਪਰ ਚੜ੍ਹ ਜਾਂਦੀ ਹੈ ਜਾ ਕੇ, ਇਹ ਐਕੜੀ ਇਹਦੇ ਪਰ। ਨਹੀਂ ਚਲੋ ਠੀਕ ਆ, ਹੁਣ ਦੇਖਦੇ ਹਾਂ ਅਗਲਾ ਪ੍ਰੋਜੈਕਟ ਕਿਆ ਬਣਦਾ। ਸ਼ੁਕਰ ਆ ਵੀ ਵਿਚਾਰੀ ਵਿਹਲੀ ਹੋਈ। ਇੱਕ ਗੱਲ ਹੈਗੀ ਵੀ ਜਦ ਚੁੱਲ੍ਹੇ ਨੂੰ ਬਾਲਣਾ ਹੋਵੇ ਪਹਿਲਾਂ ਤਾਂ ਉਹਨੂੰ ਪੋਚਾ ਲਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ।
ਫਿਰ ਨਾ ਸੁੱਚਮ ਹੋ ਜਾਂਦੀ ਆ, ਸੁੱਚਮ ਹੋ ਜਾਂਦੀ, ਸੁੱਚਮ।
ਹੈਂ ਹਾਂ, ਤੇਰਾ ਹੁਣ ਵਿੱਚ ਪਾਣੀ ਜਿਹੀ ਦਿਖਾਈ,
ਪਾਂਡੂ ਨਾ ਹੋ ਰਹਿੰਦਾ, ਗਿੱਲਾ ਨਹੀਂ ਹੋ ਚੰਗੀ।
ਗਿੱਲਾ ਨਹੀਂ ਹੋਇਆ ਨਾ। ਚੱਲ ਪੱਟੀ ਚੱਲ ਬੈਠੀ ਇਹਨੂੰ ਹੁਣ।
ਕਿਉਂ ਕਾਹਤੇ ਪੱਟਣਾ ਮੈਂ?
ਹਾਂ ਬਸ ਤੂੰ ਗਿੱਲੀ ਜਿਹੀ ਕਰਕੇ ਸੁੱਚਾ ਕਰ ਲੈ। ਹੁਣ ਪਾਂਡੂ ਜ਼ਰੂਰੀ ਓ ਲਾਉਣਾ ਯਾਰ, ਤੂੰ ਆ ਘੁਮਾ ਦੇ ਚਾਰੇ ਪਾਸੇ, ਹੈਗਾ ਤਾਂ ਹੈਗਾ ਹੀ ਵਿੱਚ।
ਨਹੀਂ ਪਾਂਡੂ ਘੁਮਾਉਂਗੀ ਵਧੀਆ।
ਤਾਂ ਹੁਣ ਸੁੱਚਾ ਕਰਿਆ, ਸੁੱਚਾ ਹੀ ਕਰਨਾ ਤਾਂ ਆਪਾਂ ਕਰ ਦੇ। ਇੱਕ ਤਾਂ ਪੀੜ੍ਹੀ ਦਾ ਜਦੋਂ ਸ਼ੁਰੂ ਹੋ ਜਾਂਦਾ ਕੰਮ।
ਬੇ ਵਿਕਰਮਾ, ਤੈਂ ਕਿਹੜਾ ਟਾਇਰ ਲਵਾਤੇ?
ਹਾਂ, ਟਾਇਰ ਲਵਾਓ ਤੇ ਫਿਰ ਤਾਂ ਖਰੀ ਚਲਾ ਲੈਣੀ ਹੈ।
ਕਿਉਂ ਟਾਇਰ ਭਲਾ ਕਿਹੜੇ ਕਹਿੰਦੇ ਆ?
ਹੂੰ
ਇੱਕ ਟਾਇਰ ਹੋਰ ਹੁੰਦੇ ਆ।
ਇੱਕ ਆਹ ਆ ਗਿਆ ਸਾਡਾ ਬੀਡਾ ਲੈ।
ਇਹ ਪਹਿਲਾਂ ਆ ਜਾਂਦਾ, ਇਹਨੂੰ ਸਮੈਲ ਆ ਜਾਂਦੀ ਹੈ ਵੀ ਮੰਮਾ ਹੁਣ ਉਹ ਕਰਨ ਲੱਗੀ, ਚੁੱਲ੍ਹੇ ਤੇ ਰੋਟੀ ਬਣਾਉਣ ਲੱਗੀ ਆ, ਵੀ ਫਿਰ ਮੈਨੂੰ ਆਟਾ ਮਿਲ ਜੂ।
ਹੂੰ।
ਸਭ ਨੂੰ ਇੱਥੇ ਆਪਣਾ ਆਪਣਾ।
ਹਾਂ, ਇਹ ਗੱਲਾਂ ਗੱਲਾਂ 'ਚ ਜਿਹੜੀ ਹੁਣ ਤੂੰ ਮੈਨੂੰ ਸੁਣਾ ਰਹੀ ਆ।
ਨਹੀਂ ਨਹੀਂ, ਮੈਂ ਤੁਹਾਨੂੰ ਕਾਹਤੋਂ ਸੁਣਾਵਾਂ?
ਹਾਂ, ਮੈਨੂੰ ਇੱਕ ਨਾ ਇੱਕ ਮੈਨੂੰ ਬਾਅਦ ਰੋਟੀ ਗੋਲ ਕਰਨੀ ਨਹੀਂ ਆਉਂਦੀ, ਜੇ ਕਿਤੇ ਉਹ ਵੀ ਕਰਨੀ ਆ ਜਾਂਦੀ ਫਿਰ ਤਾਂ ਤੈਨੂੰ ਮੈਂ ਕਹਿਣੀ ਨਹੀਂ ਤਾਂ।
ਰੋਟੀ ਲਈ ਤਾਂ ਆਪਾਂ ਸਾਰਾ ਦਿਨ ਕੰਮ ਕਰਦੇ ਹਾਂ। ਨਾ ਇੰਨੀ ਮੈਂ ਆਟਾ ਪਤਾ ਤੁਹਾਨੂੰ ਕਾਹਤੇ ਕਿਹਾ? ਮੇਰੀ ਬਾਂਹ ਦੁਖਦੀ ਆ
ਉਹ ਤਾਂ ਮੈਂ ਵੀ ਮੈਨੂੰ ਵੀ ਪਤਾ।
ਤਾਂ ਕਿਹਾ। ਉਹ ਵੀ ਮੈਂ ਨਹੀਂ ਤੁਹਾਨੂੰ ਆਟੇ ਨੂੰ ਵੀ ਨਹੀਂ ਕਹਿੰਦੀ। ਗੁੱਸੇ ਗੁੱਸੇ ਤੇ ਜੇ ਲੜਾਈ ਹੁੰਦੀ ਫਿਰ ਤਾਂ ਮੈਂ ਆਪ ਗੁੰਨ ਲੈਂਦੀ ਹਾਂ।
ਹੂੰ,
ਹੁਣ ਇਸ ਟਾਈਮ ਆਪਣੀ ਲੜਾਈ ਨਹੀਂ ਤਾਂ ਹੋਈ।
ਚੱਲ ਬੱਸ ਕਰ ਯਾਰ, ਹੁਣ ਹੁਣ ਇਹਨੇ ਸੁੱਕਣਾ ਨਹੀਂ, ਅੱਧਾ ਘੰਟਾ ਬਸ ਸਰ ਲਿਆ।
ਕਿਉਂ? ਤੁਹਾਨੂੰ ਕਿਹਨੇ ਕਿਹਾ ਕਿਹੜਾ ਮੈਂ ਮਿੱਟੀ ਲਾਈ ਹੈ?
ਚੱਲ ਬਾਲ ਅੱਗ ਤੂੰ, ਮਿਲਦੇ ਆ ਜੀ ਫੇਰ ਅੱਗ ਬਾਲ ਕੇ ਹੁਣ।
ਹੱਥ ਧੋਇਓ।
ਚੱਲ ਪਿਆ ਜੀ ਪ੍ਰੋਜੈਕਟ ਸਾਡੇ ਵਾਲਾ ਤਾਂ।
ਹਾਂਜੀ।
ਇਹ ਕਹੀ ਜਾਂਦੀ ਮੈਨੂੰ ਲਾਂਭੇ ਜੇ ਦੇਈ ਜਾਂਦੀ, ਇੰਨੀਆਂ ਮਿਰਚਾਂ ਪਾਤੀਆਂ, ਇੰਨੇ ਪਿਆਜ਼ ਪਾਤੇ, ਦੱਸ ਇਹਨੂੰ ਆਟੇ ਨੂੰ ਦੇਖ ਕੇ ਕਿਆ ਤੁਹਾਨੂੰ ਲੱਗਦਾ ਵੀ ਕੁਛ ਵੱਧ ਹੋਊ?
ਐ ਐ ਐ ਉਹ ਆਟਾ ਤਾਂ ਬਹੁਤ ਵਧੀਆ ਗੁੰਨਿਆ ਹੋਇਆ ਹੈ।
ਆਦਾ ਹੂੰ
ਆਟਾ ਕੁੱਟ ਆਦਾ ਵੀ ਕੁੱਟ
ਆਦਾ ਵਿੱਚ ਥੋੜਾ ਬਹੁਤਾ ਜੇ ਪੈ ਗਿਆ ਇੱਕਣਾ ਫਿਰ ਕਿਆ ਹੋ ਗਿਆ?
ਇਹਦੇ ਵੀ ਬਸ ਉਹੀ ਆ।
ਨਹੀਂ, ਉਹ ਆਟੇ ਦੀ ਤਾਰੀਫ ਆ, ਆਟਾ ਬੜਾ
ਹਾਂ
ਨਹੀਂ, ਮੈਨੂੰ ਐ ਸਮਝ ਨਹੀਂ ਲੱਗਦੀ ਵੀ ਮੈਂ ਤਾਂ ਮੂੰਹ ਅੱਡੀ ਸਵੇਰ ਦੀ ਪਈ ਆ, ਉੱਪਰ ਤੇ ਇਹਨੇ ਕੰਮ ਵੀ ਹੈ ਸਾਰੇ ਕਰੇ ਆ।
ਵਧੀਆ। ਹਾਂਜੀ ਹਾਂਜੀ।
ਪਾਣੀ ਹੱਥੀਆਂ ਤੇ ਤੇਰੇ ਅੱਗ ਲੱਗੀ ਹੋਈ ਤੇ ਰੋਟੀ
ਆ ਤੇਰੇ ਦਾ ਹਮਾਰਾ ਕੋਈ ਸਪੋਰਟਰ ਪੈਦਾ ਹੋਇਆ ਹੋਇਆ ਓਏ।
ਸਿੰਪਲ ਰੋਟੀਆਂ ਬਣਾ ਦਿੰਦੀ, ਤੂੰ ਕਿਹੜੇ ਘੱਟ ਆ?
ਮੈਂ ਕਿਹਾ ਇੱਕ ਵਾਰ ਵਿਚਾਰੇ ਨੇ ਮੰਗਿਆ, ਮੈਨੂੰ ਵੀ ਕੰਮ ਲੋੜ ਪੈ ਸਕਦੀ ਹੈ ਨਾ ਸ਼ਾਮ ਤੱਕ।
ਨਾ ਬਸ ਫੇਰ ਕੋਈ ਲੋੜ ਹੋਣੀ ਆ ਤੈਨੂੰ ਤੈਨੂੰ ਤਾਂ ਹੀ ਕਰਦੀ ਆ। ਕਿਆ ਤਾਂ ਪਾਣੀ ਹੱਥੀਆਂ ਰੋਟੀਆਂ ਨੂੰ।
ਨਾ ਨਾ, ਇਹਨਾਂ ਦਾ ਨਾ ਮੂੰਹ 'ਚ ਪਾਣੀ ਆਉਂਦਾ।
ਹਾਂ
ਫੇਰੂ ਬਣਾ ਦਿੰਦੀ, ਸਿੰਪਲ ਰੋਟੀ ਪਕਾ ਦਿੰਦੀ।
ਹਾਂ, ਹੁਣ ਖੈਰੂ ਪਰ ਵੀ ਕਰ।
ਹੁਣ ਐ ਨਾ ਕਹਿ ਦਿਓ ਇਹਨਾਂ ਨੇ ਮਿੱਸੀ ਰੋਟੀ ਨਾਲ ਖੈਰੂ ਵੀ ਬਣਾ।
ਹੁਣ ਨਹੀਂ ਨਾ, ਮਿੱਸੀ ਰੋਟੀ ਦਾ ਖੇਰੂ ਦਾ ਕੋਈ ਮੇਲ ਨਹੀਂ ਹੈਗਾ ਹੁਣ।
ਇਹਦੇ ਨਾਲ ਤਾਂ ਮੱਖਣੀ ਦਾ ਮੇਲ
ਹਾਂ,
ਐ ਕਰੋ।
ਮੱਖਣੀ ਸਾਡੀ ਫਰਿੱਜ 'ਚ ਪਈ ਹੈ ਜੀ।
ਅਸੀਂ ਮੱਖਣੀ ਬਣਾਈ ਤੀ ਮਲਾਈ ਇਕੱਠੀ ਕਰਕੇ।
ਹਾਂ
ਮੱਖਣੀ ਤਾਂ ਹੈਗੀ ਆ, ਪਰ ਮੈਂ ਸੋਚਦੀ ਆ ਨਾ ਵੀ ਕਿਆ ਕੰਮ ਵਧਾਊਗਾ।
ਚਲ ਕੋਈ ਗੱਲ ਨਹੀਂ, ਜਿਹਨੇ ਜਿਹੜੀ ਚੀਜ਼ ਖਾਣੀ ਆ ਉਹ ਰੱਬ ਨੇ ਪਹਿਲਾਂ ਲਿਖੀ ਵੀ, ਕੋਈ ਕਿਸੇ ਦੇ ਮੂੰਹ 'ਚ ਨਹੀਂ ਪਾਉਂਦਾ।
ਹੂੰ
ਜੇ ਹੁਣ ਇਹਦੇ ਕਰਮਾਂ 'ਚ ਅੱਜ ਮਿੱਸੀ ਰੋਟੀ ਆ ਤਾਂ ਇਹਨੇ ਮਿੱਸੀ ਰੋਟੀ ਖਾਣੀ ਓ ਖਾਣੀ ਆ। ਜੇ ਆਪਾਂ ਨਹੀਂ ਬਣਾਉਂਗੇ ਕਿਸੇ ਹੋਰ ਤੋਂ ਬਣਵਾ ਕੇ ਖਾ ਲੂਗਾ।
ਹਾਂ,
ਉਹੀ ਗੱਲ ਹੋ ਗਈ।
ਜਲ ਗਈ ਰੋਟੀ।
ਅੱਜ
ਇਹ ਮੈਨੂੰ ਬੜਾ ਕਹਿ ਦਿੰਦੇ ਆ ਨਾ, ਹੁਣ ਇਹਨੇ ਕਹਿਣਾ ਪੀਜ਼ਾ ਖਾਣਾ। ਜੇ ਮੇਰੇ ਕਰਮਾਂ 'ਚ ਤਾਂ ਮੈਂ ਪੀਜ਼ਾ ਖਾਣਾ ਹੀ ਖਾਣਾ ਹੈ।
ਆ ਪੀਜੇ ਦੇ ਪੀਜੇ ਨਾਲ ਤਾਂ ਦਸ ਗੁਣਾ ਉੱਪਰ ਕੰਮ ਹੈ।
ਨਹੀਂ, ਉਹ ਗੱਲ ਕਰਦੀ ਆ
ਗੱਲ ਆ ਇੱਕ
ਹੂੰ,
ਮੈਂ, ਐ ਨਹੀਂ ਕਹਿੰਦੀ ਵੀ ਮੈਂ ਹੁਣੇ ਖਾਣਾ ਹੈ। ਹਾਂ,
ਕਿਤੇ ਮੈਂ ਉਹ ਨਾ ਸ਼ਰਤ ਰੱਖਦੇ ਵੀ ਹੁਣ
ਸ਼ਰਤ ਨਹੀਂ ਰੱਖਦੀ, ਸ਼ਰਤ ਤਾਂ ਅੱਜ ਕੋਈ ਹੋਰ ਰੱਖੂਗਾ।
ਅੱਜ ਤਾਂ ਜਾਣ ਨੂੰ ਫਿਰਦੀ ਆ, ਕੁਛ ਹੋ ਜਾਏਗਾ ਨਹੀਂ, ਮੈਂ ਜਾਣਾ ਹੀ ਜਾਣਾ।
ਅੱਜ ਮੈਂ ਨਾ ਆਪਣੀਆਂ ਮਾਸੀਆਂ ਕੋਲ ਜਾ ਕੇ ਆਉਣਾ ਹੈ।
ਟਾਈਮ ਦੱਸੂਗੇ, ਉੱਪਰ ਮੌਸਮ ਬੇਈਮਾਨ ਆ।
ਮੇਰੀਆਂ ਮਾਸੀਆਂ ਕਹਿੰਦੀਆਂ ਤੇ ਸੜਕ ਘਸਾਈ ਪਈ ਆ।
ਮਾਸੀਆਂ ਨੇ ਵੀ ਘਸਾਤੀ ਉੱਥੇ ਸੜਕ ਜਿਹੜੀ ਟੁੱਟੀ ਆਪਣੇ ਪਿੰਡੋਂ ਮੋੜ ਪਰ, ਉਹਨਾਂ ਦੀ ਗੱਡੀ ਉੱਥੇ ਆ ਕੇ ਠਾੜ ਚਾਰੇ ਵੱਜਦੀ ਹੈ। ਉਹਨਾਂ ਨੇ ਉੱਥੇ ਤੇ ਟੋਆ ਵਧੀ ਜਾਂਦਾ ਦੋ ਰੋਜ਼, ਮੈਂ ਕਹਿੰਦਾ ਹਫ਼ਤੇ 'ਚ ਨੂੰ ਦੋ ਦੋ ਚੱਕਰ ਲਾ ਕੇ ਜਾਂਦੇ ਉਹ ਵੀ।
ਚਲੋ ਕੋਈ ਗੱਲ ਨਹੀਂ ਆਪਾਂ।
ਸਾਰੇ ਗ- ਸਾਰੇ ਆਪਣੇ ਆਪਣੇ ਕੰਮਾਂ 'ਚ ਵਿਅਸਤ ਆ। ਜਦ ਆਪਾਂ ਨੇ ਭਾਂਬਰੀ ਨੂੰ ਜਾਣਾ, ਜਾਂਦੇ ਜਾਂਦੇ ਮਾਸੀਆਂ ਕੋਲ ਨੂੰ ਹੋ ਕੇ ਜਾਵਾਂਗੇ। ਧੰਨਵਾਦ ਉਹਨਾਂ ਦਾ ਭਾਈ, ਉਹਨਾਂ ਨੇ ਵਿਚੋਲਾ ਰੱਖ ਕੇ ਹੈਂ ਤੈਨੂੰ ਮੇਰੇ ਨਾਲ ਮੇਰੇ ਲੜ ਬੰਨਤਾ ਹੈਂ, ਵੀ ਹੁਣ ਕਿਆ ਕਹਿ ਸਕਦਾ ਵੀ ਮੈਂ ਹੁਣ
ਅੱਛਾ,
ਓਲਾ ਕਾਹਦਾ ਰੱਖ ਲਿਆ ਵਿਚਾਰੇ ਉਹਨਾਂ ਨੇ।
ਨਾ ਬ-
ਪਤਾ ਨਹੀਂ ਕੀ ਇਹ ਮੇਰੇ ਤੇ ਜਿਹੜਾ ਨੁਕਸ ਕੱਢਿਆ, ਰੋਟੀ ਖਾਣੀ ਨਹੀਂ ਹੁਣ ਇਹ। ਸੁੱਖੋ ਭੈਣ ਜੀ ਤਾਂ ਖਾਣੀਆਂ ਰੋਟੀਏ ਓਲਾ ਇਹ ਨਾਲੇ ਕਰੀ ਜਾਂਦੀ ਐ ਨਾਲੇ ਸੁਣੀ ਜਾਂਦੀ ਐ, ਉਹ ਕੰਮ ਹੋ ਗਿਆ ਤਾਂ।
ਨਹੀਂ ਆਏ। ਠੀਕ ਆ। ਚੱਲ ਕੋਈ ਨਾ,
ਵੈਸੇ ਮੈਨੂੰ ਗੁੱਸਾ ਨਹੀਂ ਆਉਂਦਾ ਕਿਉਂਕਿ ਮੈਂ ਹੈਗੀ।
ਆਉਣਾ ਵੀ ਨਹੀਂ ਚਾਹੀਦਾ ਹੈ।
ਅੱਜ ਅੱਜ ਤਾਂ ਖਾਸ ਕਰਕੇ ਆਉਣਾ ਵੀ ਨਹੀਂ ਹੈਗਾ, ਅੱਜ ਤਾਂ ਜੋ ਮਰਜ਼ੀ ਕਹੀ ਜਾਓ।
ਅੱਜ ਤਾਂ ਜੋ ਮਰਜ਼ੀ ਕਹਿ ਲਓ, ਅੱਜ ਨਹੀਂ ਆਉਂਦਾ।
ਅੱਜ ਤਾਂ ਅੱਜ ਤਾਂ ਅਸੀਂ ਵੀ ਕੁਝ ਕਹਿ ਦਈਏ, ਚੱਲ ਅੱਜ ਕਿਹੜਾ ਗੁੱਸਾ ਆਉਣਾ, ਤੂੰ ਆਪਣੇ ਉਹ ਉਤਾਰ ਲੈ।
ਨਹੀਂ, ਮੈਨੂੰ ਗੁੱਸਾ, ਮੈਂ ਸਾਰਿਆਂ ਨੂੰ ਇਹ ਵੀ ਕਹਿੰਦੀ ਹਾਂ, ਮੈਨੂੰ ਗੁੱਸਾ ਬਹੁਤ ਛੇਤੀ ਆਉਂਦਾ, ਵੱਧ ਜਾਂਦਾ ਬੀਪੀ, ਪਰ ਮੇਰਾ ਠੰਡਾ ਹੋ ਜਾਂਦਾ, ਬੋਲੇ ਬਿਨਾਂ ਨਹੀਂ ਰਿਹਾ ਜਾਂਦਾ ਮੇਰੇ ਤੇ।
ਨਹੀਂ, ਆਪਣੀ ਆਪਣੀ ਭਾਲ ਤਾਰ ਲਓ ਅੱਜ।
ਕਈ ਤਾਂ ਦੋ ਦੋ ਮਹੀਨੇ ਨਹੀਂ ਬੋਲਦੇ। ਮੇਰੇ ਭੈਣ ਭਾਈ ਨੂੰ ਦੇਖ ਲਓ ਜੇ ਲੜ ਪਣ,
ਉਹ ਗੱਲ ਨਹੀਂ ਹੈਗੀ, ਦੋ ਮਹੀਨੇ ਦੀ ਕਿਆ ਗੱਲ ਹੈ, ਦੋ ਮਹੀਨੇ ਤਾਂ ਬਹੁਤ ਹੋ ਜਾਂਦੇ ਆ।
ਉਹੀ ਤਾਂ ਗੱਲ ਹੈ।
ਨਹੀਂ ਨਹੀਂ, ਉਹ ਵੀ ਨਹੀਂ ਹੋ ਸਕਦਾ ਵੀ ਦੋ ਮਹੀਨੇ ਨਾ ਬੋਲੀ। ਭੈਣ ਭਾਈ ਚ ਕਾਹਦੀ ਲੜਾਈ
ਉਹ ਹੋ ਜਾਂਦਾ ਕਈ ਵਾਰ। ਆਹ ਰੋਟੀ ਨਾ ਜਾਲ ਸੰਦੀਪ,
ਇਹ ਜੀ ਮਾੜੀ ਹੁਣ ਵਿੱਚ ਅੱਗ ਨਹੀਂ ਨਾ ਬਣੀ ਹਜਾ, ਇਹ ਤਾਂ ਕੰਡੇ ਜਦ ਵਿੱਚ ਰੜਦੀ ਜਦ ਬਹੁਤ ਵਧੀਆ ਲੱਗਦੀ।
ਫਿਰ ਤਾਂ ਕੰਮ ਖਰਾਬ ਆ ਜੇ ਕੌੜੀ ਹੋਵੇ।
ਵੈਸੇ ਮੇਰੀ ਮੰਮੀ ਦੀ ਮੰਮੀ ਦੀ ਇਹ ਫੇਵਰਟ
ਚੱਕ ਦੇ।
ਮੇਰੀ ਵੀ ਤੇ ਮੈਂ ਤੇਰੀ ਮੰਮੀ ਦੇ ਜਵਾਈ ਦੀ ਫੇਵਰੇਟ ਨਹੀਂ ਹੈਗੀ।
ਹੈਗੀ ਆ ਜਵਾਈ ਤੇ ਚੱਲ ਬਾਅਦ ਚ
ਹਾਂ
ਮੇਰੀ ਮੰਮੀ ਵੀ ਬਥੇਰੀਆਂ ਬਣਾਉਂਦੀ ਆ।
ਹਾਂ, ਹੁਣ ਆਹ ਤੇਰੀ ਨਾ ਜਿਹੜੀ ਤਵੀ ਦੇ ਉੱਪਰ,
ਕੱਲੀ ਖਾ ਜਾਂਦੀ ਆ ਫਿਰ
ਉਹ ਫਿਰ ਇਕੱਲੇ ਖਾਣ ਦਾ ਸਵਾਦ ਕੁਛ ਹੋਰ ਆ।
ਬੀਬੀ। ਹੁਣੇ ਕਰਦੀ ਆ ਬੀਬੀ ਨੂੰ ਫੋਨ, ਰੁਕ ਜਾ ਕੇ ਆਵਾਂ।
ਨਾ। ਤੂੰ ਖਾਏ ਕਿਤੇ ਇਕੱਲੀ ਜਾ ਕੇ, ਤੈਨੂੰ ਕਿਹੜਾ ਮਨਾ ਕਰੀਏ।
ਕੱਲੀ ਜਾਊਂਗੀ ਕਿਦਣੇ ਮੈਂ ਤਾਂ ਟਾਈਮ ਤੇ ਰਹਿ ਕੇ ਆਉਂਗੀ ਮੈਂ ਦੋ ਦਿਨ,
ਰਹਿਣ।
ਫਿਰ ਬੀਬੀ ਨੂੰ ਖਿਲਾ ਕੇ ਆਉਂਗੀ ਕਿ ਖਾ ਕੇ ਆਉਂਗੀ ਤੂੰ?
ਹਾਂ।
ਦੋਹੇ ਕੰਮ ਖਾ ਕੇ ਵੀ ਆਉਂਗੀ ਮਾਂ ਦੇ ਹੱਥ ਦੀਆਂ, ਮਾਂ ਨੂੰ ਖਿਲਾ ਕੇ ਵੀ ਆਉਂਗੀ।
ਅੱਛਾ, ਨਹੀਂ ਤੁਹਾਨੂੰ ਆਦਤ ਆ ਵੀ ਜਿੱਥੇ ਵੀ ਤੁਸੀਂ ਜਾਂਦੀ ਨਾ ਮਹਾਰਾਣੀਆਂ ਬਣ ਕੇ ਬਹਿ ਜਾਂਦੀਆਂ, ਵੀ ਅਗਲਾ ਕਰਕੇ ਖਿਲਾਵੇ।
ਠੀਕ ਹੈ। ਵਾਹਿਗੁਰੂ
ਹਾਂ।
ਨਹੀਂ ਆਏ।
ਵਾਹਿਗੁਰੂ, ਮੈਨੂੰ ਅੱਜ ਗੁੱਸਾ ਨਹੀਂ ਆਉਂਦਾ।
ਜਾਂ ਸੱਚੀਆਂ ਸੱਚੀਆਂ ਸੁਣਾਉਣ ਲੱਗ ਜਾਂਦਾ ਵਿੱਕੀ, ਜਾਂ ਵਿੱਕੀ ਸੱਚੀਆਂ ਸੱਚੀਆਂ ਲੱਗ ਜਾਂਦਾ ਸੁਣਾਉਣ, ਫਿਰ ਵਾਹਿਗੁਰੂ ਰੱਬ ਨੂੰ ਧਿਆਉਣ ਲੱਗ ਜਾਂਦੀਆਂ।
ਨਹੀਂ, ਫਿਰ ਪਾਏ ਫਿਰ ਇੱਕ ਗੱਲ ਹੋਰ ਹੈ ਨਾ ਵਿੱਕੀ, ਪਾਏ ਕਾਤੇ ਸੌ ਸ਼ਾਇਦ ਸਾਡੀ ਕਿਸਮਤ ਚ ਖਾਣਾ ਹੀ ਲਿਖਿਆ ਕਿਸੇ ਦੇ ਹੱਥ, ਤਾਂ ਅਸੀਂ ਖਾਣਾ ਹੈ।
ਜਿਹੜੇ ਨਾ ਮਾਂ ਦੇ ਹੱਥ ਦੀ ਰੋਟੀ ਖਾਣੀ ਆ,
ਹੂੰ
ਹਾਂ, ਉਹਦਾ ਸਵਾਦ ਹੀ ਵੱਖਰਾ ਹੁੰਦਾ ਹੈ।
ਉਹ ਵੀ ਕਰਮ ਵਾਲਾ ਹੀ ਖਾ ਸਕਦਾ। ਗੱਲ ਤਾਂ ਇਹ ਹੈ ਕਿ ਮਾਂ ਨੂੰ ਵੀ ਪਤਾ ਵੀ ਮੇਰੀ ਧੀ ਕਿਹੜਾ ਉੱਥੇ ਤੋਂ ਵਿਹਲੀ ਆਈ ਹੈ, ਕਿਹੜਾ ਉੱਥੇ ਪਈ ਤੀ, ਤਾਂ ਮਾਂ ਪਿਆਰ ਨਾਲ ਲਾ ਕੇ ਦਿੰਦੀ ਹੈ ਧੀ ਨੂੰ ਚੀਜ਼।
ਹੂੰ ਹੂੰ ਹਾਂ, ਇਹ ਵੀ।
ਜੇ ਹੁਣ ਕੱਲ੍ਹ ਨੂੰ ਸਾਡੀ ਜਾਸਮੀਨ ਆਊਗੀ ਸਹੁਰਿਆਂ ਤੋਂ, ਅਸੀਂ ਜਾਸਮੀਨ ਨੂੰ ਕਹਾਂਗੇ ਵੀ ਪਹਿਲਾਂ ਤੂੰ ਕੰਮ ਕਰ, ਅਸੀਂ ਉਹਨੂੰ ਐਂ ਕਹਾਂਗੇ ਤੂੰ ਬੈਠ, ਤੂੰ ਰੋਟੀ ਖਾ।
ਉਹ ਤਾਂ ਨਿਆਣੇ ਨੂੰ ਕਹਿਣਾ ਨਹੀਂ ਪੈਂਦਾ, ਉਹ ਨਿਆਣੇ ਨੂੰ ਹੈਲੋ, ਨਿਆਣੇ ਨੂੰ ਕੰਡਾ ਰਹਿ ਗਿਆ ਤੇਰਾ ਮੋਟਾ ਇੱਕ ਸਾਈਡ ਤੇ ਯਾਰ।
ਹਾਂ, ਹੁੰਦਾ ਹੀ ਆ।
ਹਾਂ, ਕੰਡੇ ਪਤਲੇ ਕਰ ਇਹਨਾਂ ਦੇ।
ਇਹ ਇਹਦੇ ਵਿੱਚ ਮੋਟੀ ਹੁੰਦੀ ਹੈ, ਇਹ ਮੋਟੀ ਮਿੱਸੀ ਰੋਟੀ ਕਾਹਤੇ ਕਹਿੰਦੇ ਇਹਨੂੰ?
ਹਾਂਜੀ,
ਪਹਿਲਾਂ ਤਾਂ ਹੁਣ ਅੱਜ ਐਕਸਪਲੇਨ ਦੇ ਮੈਨੂੰ।
ਪਲੇਨ ਪਲੇਨ ਤਾਂ ਤੈਨੂੰ ਦਊਂਗਾ ਜਦ ਕਿਤੇ ਆਪਾਂ ਉੱਥੇ ਨੂੰ ਜਾਉਂਗੇ।
ਨਹੀਂ, ਇਹ ਥੋੜੇ ਜਿਹੇ ਵਜਨ ਵਾਲੇ ਹੁੰਦੇ ਆ ਵੀ।
ਵਜਨ ਵਾਲੀ ਹੁੰਦੀ ਹੈ, ਇਹ ਤਾਂ ਦੋ ਰੋਟੀਆਂ ਖਾ ਕੇ ਬੰਦਾ ਰੱਜ ਜਾਂਦਾ।
ਹਾਂ,
ਬਸ ਫਿਰ ਮੇਰੀਆਂ ਤਾਂ ਹੋ ਗਈਆਂ ਹੁਣ ਰੋਟੀਆਂ ਨਾ ਦੋ।
ਹਾਂ ਬਸ, ਅੱਛਾ ਬਾਕੀ ਜਾਵੇ।
ਹਾਂ, ਦੋ ਰੱਜਣਾ ਨਹੀਂ ਨਾ, ਤੂੰ ਦੋ ਨਾਲ ਨਹੀਂ ਰੱਜ ਸਕਦਾ। ਆਪਾਂ ਤੈਨੂੰ ਕਹਿ ਦਿੰਦੇ ਚੱਲ ਕੋਈ ਨਾ, ਹੋ ਗਈਆਂ ਤੇਰੀਆਂ ਦੋ, ਪਰ ਤੂੰ ਰੱਜਣਾ ਨਹੀਂ, ਢੋਲ ਰੱਜੂ।
ਹੈਂ। ਨਾ ਨਾ, ਇਹ ਤਾਂ ਦੋ ਕੇ ਖਾ ਹੋਣੀਆਂ, ਜ਼ਿਆਦਾ ਨਹੀਂ ਖਾਣੀਆਂ।
ਚਲੋ ਦੇਖੋ,
ਮੱਖਣੀ ਨਾਲ ਮੱਖਣੀ ਨਾਲ ਪਈਆਂ ਤਿੰਨ ਖਾ ਹੋ ਜਵੇ।
ਪਾਪਾ ਜੀ ਦੀ
ਪਾਪਾ ਜੀ ਤਾਂ ਤਿੰਨ ਖਾ ਗਏ ਨਾ।
ਪਾਪਾ ਜੀ ਨੂੰ ਵੀ ਮੈਂ ਹੀ ਬਣਾ ਕੇ ਦਿੱਤੀ ਸੀ, ਪਰ ਉਹਨਾਂ ਦੇ ਵਿੱਚ ਮੈਂ ਇੰਨਾ ਨਹੀਂ ਸਮਾਨ ਪਾਇਆ, ਪਿਆਜ਼ ਵਗੈਰਾ ਨਹੀਂ ਪਾਇਆ ਉਹਨਾਂ ਨੇ।
ਹੂੰ, ਤਾਂ ਹੀ ਤਾਂ ਹੀ ਤਾਂ ਮੇਰੇ ਮੂੰਹ 'ਚ ਪਾਣੀ ਆਇਆ ਵੀ ਪਾਪਾ ਜੀ ਵਾਸਤੇ ਇਹਨਾਂ ਨੇ ਨਿਬੇੜਤਾ ਕੰਮ, ਮੈਨੂੰ ਇਹ ਭੁੱਲ ਗਈਆਂ। ਮੈਂ ਵੀ ਆਪਾਂ ਫਿਰ ਆਪਣੇ ਆਪ
ਪਾਪਾ ਜੀ ਨੂੰ ਤਾਂ ਪਾਪਾ ਜੀ ਇੱਕ ਮੱਕੀ ਦੀ ਰੋਟੀ ਪਸੰਦ ਹੈ,
ਹੂੰ
ਹੂੰ।
ਜਾਂ ਇੱਕ ਉਹਨਾਂ ਨੂੰ ਆਹ ਰੋਟੀ ਪਸੰਦ ਹੈ ਗਰਮੀ ਗਰਮੀ।
ਹੂੰ
ਉਹਨਾਂ ਨੇ ਤਾਂ ਹੁਣ ਆਟਾ ਪਿਹਾਵਾ ਲੈਣਾ ਛੋਲਿਆਂ ਦਾ ਵਿੱਚ ਵਿੱਚ ਪਾਵਾ ਕੇ।
ਥੋੜਾ ਪਿਆ ਹੋਵੇ ਨਾ ਵੀ ਥੋੜਾ ਫੇਰ ਥੋੜਾ ਫੇਰ।
ਹਾਂ, ਉਹਨਾਂ ਨੂੰ ਤਾਂ ਉਹ ਪਸੰਦ ਆ ਵੀ ਉਹਨਾਂ ਨੂੰ ਐ ਵੀ ਸਾਰਾ ਦਿਨ ਫਿਰ ਭੁੱਖ ਨਹੀਂ ਲੱਗਦੀ, ਤਾਂ ਹੀ ਤਾਂ
ਹੂੰ।
ਹੂੰ
ਸਲਿਮ ਆ।
ਉਹ ਨਹੀਂ, ਫੇਰ ਉਹ ਉਨਾ ਹੀ ਹਾਜ਼ਮ ਕਰ ਲੈਣੇ, ਉਰੇ ਤੇ ਖਾ ਕੇ ਜਾਣਾ ਉਹਨਾਂ ਨੇ ਸਾਈਕਲ ਪਰ ਚਮੰਡ ਨੂੰ ਚੱਲ ਜਾਣਾ।
ਤਿੰਨ ਕਿਲੋਮੀਟਰ ਸਾਈਕਲ ਚਲਾਉਣਾ ਉਹਨਾਂ ਨੇ ਪ੍ਰਸਾਦਾ ਛਕ ਕੇ, ਤਿੰਨ
ਹਾਂ, ਆਪੇ ਹਾਜ਼ਮ ਹੋਣੀ ਆ ਹੁਣ ਆਪਣੇ
ਪਾਪਾ ਪਾਪਾ ਰੋਟੀਆਂ ਖਾ ਕੇ ਉੱਥੇ ਵੱਡ ਤੇ ਜਾਣਾ।
ਕਿਲੋਮੀਟਰ, ਛੇ ਕਿਲੋਮੀਟਰ।
ਕਦ ਉਹਨਾਂ ਨੇ ਸ਼ਾਮ ਨੂੰ ਖਾਣੀਆਂ, ਦੇਖ ਲੈ ਦੋ ਤਿੰਨ ਰੋਟੀਆਂ,
ਹੂੰ, ਅਸੀਂ ਇੱਥੇ ਰਸੋਈ 'ਚ ਵੜਦੇ ਨਿਕਲਦੇ ਕੁਛ ਨਾ ਕੁਛ ਮੂੰਹ ਚੱਲੀ
ਮੂੰਹ ਹਲਾਈ ਹੋ
ਇੱਕ ਗੱਲ
ਜਾਣਾ।
ਜਾਂਦੇ ਆ।
ਹੈ, ਹੁਣ ਮੈਂ ਇਹ ਕਹਿਣਾ ਚਾਹੁੰਦੀ ਤੀ ਵੀ ਭੋਗ ਲਵਾਇਓ, ਠੀਕ ਹੈ, ਲੱਸੀ ਬਣਾ ਲਿਓ, ਨਾਲ ਰੱਖ ਲਿਓ ਮੱਖਣੀ, ਪਿਆਜ਼ ਕੱਟ ਕੇ ਇੱਥੇ ਬਹਿ ਕੇ ਖਾ ਲੈਂਦੇ, ਬਹੁਤ ਸਵਾਦ ਲੱਗਣੀ।
ਹੂੰ ਹੂੰ ਠੀਕ ਹੈ ਜੀ, ਠੀਕ ਹੈ ਜੀ। ਹਾਂ
ਮੇਰੇ ਤਾਂ ਆਪ ਜੀ ਕਰਦਾ ਜੇ ਵਿੱਕੀ ਹੈ ਲਿਆਵੇ।
ਹਾਂ, ਬੈਠਿਆਂ ਨੂੰ ਪੂਜੋ ਦੇਵਤਿਆਂ ਨੂੰ। ਚਲੋ ਜੀ, ਮੈਂ ਲੈ ਕਰਦਾ ਪਹਿਲਾਂ ਮੈਂ ਭੋਗ ਲਵਾਇਆ ਮੈਂ, ਫੇਰ ਮਿਲਦੇ ਤੁਹਾਨੂੰ। ਭੋਗ ਗਿਆ ਜੀ ਲੱਗ ਤੇ ਹੁਣ ਮੱਖਣੀ ਜਾਂਦੀ ਆਲੇ ਦੁਆਲੇ ਨੂੰ ਡੁੱਲਦੀ। ਸੰਭਾਲੋ ਜੀ ਪ੍ਰਸਾਦਾ।
Thank you Vicky. Makhani ਕੁਛ ਜ਼ਿਆਦਾ ਹੀ ਰੱਖ ਲਿਆ।
ਚਲੋ ਜਿਹੜੀ ਬਚ ਗਈ ਮੈਂ ਖਾ ਲੂੰਗਾ। Don't worry, be happy, ਖੁਸ਼ ਰਹੋ।
Thank you. ਹੁਣ
ਫੈਟ ਪਹਿਲਾਂ ਹੀ ਜ਼ਿਆਦਾ, ਵੈਸੇ ਮੱਖਣੀ ਦੇ ਵਿੱਚ ਫੈਟ ਹੁੰਦੀ ਤਾਂ ਹੈ ਨਹੀਂ,
ਹਾਂ, ਹੁੰਦੀ ਆ,
ਹੁੰਦੀ ਨਹੀਂ। ਦੇਸੀ ਘੀ 'ਚ ਹੁੰਦੀ ਹੈ, ਮੱਖਣੀ 'ਚ ਨਹੀਂ ਹੁੰਦੀ।
ਹੁੰਦੀ ਆ।
ਹੁਣ ਆ ਕਿਆ ਦੋ ਵਾਰ ਥੱਲੇ ਮਾਰਨ ਦਾ ਕਿਆ ਹੁੰਦਾ ਵੀ ਇਹਦੇ ਨਾਲ ਇਹ ਹੱਥ ਹੌਲਾ ਕਰਦੀ ਰੋਟੀ ਦਾ।
ਹਾਂ
ਨਹੀਂ, ਫੈਟ ਦੀ ਗੱਲ ਕਰੀਏ ਵਿੱਕੀ, ਵੀ ਆਪਾਂ ਕਹੀ ਤੇ ਜਾਂਦੇ ਵੀ ਫਲਾਣੀ ਚੀਜ਼ 'ਚ ਫੈਟ ਆ ਜੀ, ਅਮਕੀ ਚੀਜ਼ 'ਚ ਫੈਟ ਆ, ਹਨਾ।
ਹਾਂ ਹਾਂ ਹਾਂ
ਅਮਲ ਆਪਾਂ ਕਰਦੇ ਨਹੀਂ, ਚੱਲ ਕੋਈ ਗੱਲ ਨਹੀਂ, ਇੱਕ ਪਾਸੇ ਰਿਹਾ। ਵੈਸੇ ਇੱਕ ਗੱਲ ਦੱਸਾਂ, ਕਈਆਂ ਨੂੰ ਸੁੱਕੀਆਂ ਰੋਟੀ ਲੱਗੀ ਜਾਂਦੀ।
ਹਾਂ, ਸਾਨੂੰ ਵਿੱਚ ਅਸੀਂ ਵੀ ਉਹਨਾਂ 'ਚ, ਅਸੀਂ ਵੀ ਉਹਨਾਂ ਦੇ ਵਿੱਚ।
ਆਏ ਹੋਏ ਆਪਾਂ ਵੀ ਤਾਂ ਹੈਗੇ ਆ, ਕਿਸੇ ਨੂੰ ਕਿਆ ਪਤਾ ਵੀ ਇਹ ਸਿੰਪਲ ਰੋਟੀ ਵੀ ਖਾਂਦੇ ਆ।
ਹਾਂ
ਆਪਾਂ ਜੇ ਇਹੋ ਜਿਹੀ ਚੀਜ਼ ਖਿਲਾ ਦਿੰਦੇ ਨੇ, ਆਪਾਂ ਦਿਖਾ ਦਿੰਦੇ ਆ।
ਹਾਂ
ਆਪਾਂ ਜ਼ਿਆਦਾ ਅਣਚੋਪੜੀ ਰੋਟੀ ਖਾਂਦੇ ਹਾਂ, ਹੈਂ, ਉਹ ਵੀ ਲੱਗੀ ਜਾਂਦੀ ਹੈ ਸਰੀਰ ਨੂੰ।
ਹਾਂ, ਅਸੀਂ ਚੋਪੜਦੇ ਨਹੀਂ ਜੀ ਰੋਟੀ। ਬਾਕੀ ਗੱਲ ਸਹੀ ਆ, ਸੰਦੀਪ ਨੇ ਕੱਦੀ ਬੰਦ ਕਰਤੀ ਸਾਡੀ।
ਹੂੰ।
ਹਾਂ, ਕਹਿੰਦੀ ਵੀ ਚੋਪੜੀ ਹੋਈ ਰੋਟੀ ਨਹੀਂ ਖਾਣੀ ਹੈਗੀ।
ਹੂੰ
ਅੱਜ ਤੇ
ਹਾਂ,
ਮੈਂ ਕਿਸੇ ਦੀ ਨਹੀਂ ਬੰਦ ਕਰ ਸਕਦੀ ਕੁਛ।
ਤਵੇ ਦੇ ਉੱਪਰ ਨਾ ਜਿਹੜਾ ਸੰਦੀਪ ਆ ਕਾਲਾ ਕਾਲਾ ਜਿਹਾ ਲੱਗ ਗਿਆ ਨਾ, ਇਹ ਰੋਟੀ ਸਹੀ ਨਹੀਂ ਬਣ ਦਿੰਦਾ।
ਹਾਂ, ਅੱਛਾ ਜੀ, ਠੀਕ ਹੈ ਜੀ।
ਹੂੰ ਹੂੰ ਚਲੋ ਠੀਕ ਆ ਜੀ, ਮਿਲਦੇ ਕਿਸੇ ਅਗਲੀ ਵੀਡੀਓ 'ਚ। ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਮੂੰਹ 'ਚ ਪਾਣੀ ਤਾਂ ਆਇਆ ਹੋਣਾ ਜ਼ਰੂਰ।